ਇਸ ਸਮੇਂ ਦੀ ਵੱਡੀ ਖਬਰ ਪੰਜਾਬ ਬੀਜੇਪੀ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਦੇ ਵੱਲੋਂ ਪਿਛਲੇ ਕਾਫੀ ਦਿਨਾਂ ਤੋਂ ਦਿੱਲੀ ਦੇ ਵਿੱਚ ਅਮਿਤ ਸ਼ਾਹ ਦੇ ਨਾਲ ਔਰ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ ਔਰ ਮੀਟਿੰਗਾਂ ਤੋਂ ਬਾਅਦ ਹੁਣ ਬਹੁਤ ਵੱਡਾ ਬਿਆਨ ਨਿਕਲ ਕੇ ਉਹਨਾਂ ਦਾ ਸਾਹਮਣੇ ਆਇਆ। ਮੀਟਿੰਗ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਦੇ ਪ੍ਰਤੀ ਜਿਹੜਾ ਨਜ਼ਰੀਆ ਹੈ ਕੇਂਦਰ ਦਾ, ਉਸ ਨੂੰ ਬਦਲਣ ਦੀ ਜ਼ਰੂਰਤ ਹੈ। Sunil Jakhar ਦੇ ਵੱਲੋਂ ਕਿਹਾ ਗਿਆ, Sunil Jakhar ਨੇ ਕਿਹਾ ਹੈ ਕਿ ਆਪ ਪੰਜਾਬ ਕੇ ਲਈ ਨਜ਼ਰੀਆ ਬਦਲੀਏ, ਨਜ਼ਾਰੇ ਖੁਦ ਬਦਲ ਜਾਏਂਗੇ। ਸੋ ਵੱਡੀ ਵੱਡੀ ਸਟੇਟਮੈਂਟ ਜਿਹੜੀ ਹੈ, ਕੇਂਦਰ ਸਰਕਾਰ ਨੂੰ ਸਲਾਹ ਵੀ ਦਿੱਤੀ ਹੈ Sunil Jakhar ਨੇ ਔਰ ਕੁਝ ਨਾਰਾਜ਼ਗੀਆਂ ਨੇ ਉਹ ਵੀ ਜ਼ਾਹਰ ਕੀਤੀ ਹੈ ਭਾਜਪਾ ਆਪਣੀ ਕੇਂਦਰੀ ਲੀਡਰਸ਼ਿਪ ਤੋਂ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਪ੍ਰਤੀ ਤੁਹਾਨੂੰ ਸੁਹਿਰਦ ਹੋਣ ਦੀ ਲੋੜ ਹੈ, ਜਿਹੜਾ ਤੁਹਾਡਾ ਪੰਜਾਬ ਦੇ ਲਈ ਨਜ਼ਰੀਆ ਹੈ ਉਸ ਨਜ਼ਰੀਏ ਨੂੰ ਬਦਲਣ ਦੀ ਲੋੜ ਹੈ। ਔਰ ਇਸ ਮੌਕੇ ਦੇ ਉੱਤੇ ਉਹਨਾਂ ਨੇ ਹੋਰ ਬਹੁਤ ਵੱਡੀ ਸਟੇਟਮੈਂਟ ਦਿੱਤੀ ਹੈ, ਕਿਉਂਕਿ ਪੰਜਾਬ ਭਾਜਪਾ ਦੇ ਉਹ ਪ੍ਰਧਾਨ ਬਣੇ ਰਹਿਣਗੇ ਜਾਂ ਫਿਰ ਨਹੀਂ, ਇਹ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਖਦਸ਼ਾ ਸੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਚਰਚਾ ਚੱਲੀ ਕਿ Sunil Jakhar ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਹਾਲਾਂਕਿ ਪੰਜਾਬ ਬੀਜੇਪੀ ਦੇ ਕਿਸੇ ਵੀ ਆਗੂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇਹਦੀ ਪੁਸ਼ਟੀ ਨਹੀਂ ਕੀਤੀ ਗਈ, ਨਹੀਂ ਮੰਨਿਆ ਗਿਆ, ਪਰ Sunil Jakhar ਨੇ ਆਪਣੇ ਦਿਲ ਦੀ ਗੱਲ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਨੂੰ ਦੱਸ ਦਿੱਤੀ ਹੈ ਕਿ ਉਹ ਪ੍ਰਧਾਨ ਬਣੇ ਰਹਿਣਾ ਚਾਹੁੰਦੇ ਨੇ ਜਾਂ ਫਿਰ ਨਹੀਂ। ਉਹ ਵੀ ਤੁਹਾਨੂੰ ਦੱਸਦੇ ਹਾਂ, ਮੇਰੇ ਸਹਿਯੋਗੀ ਮੇਰੇ ਨਾਲ ਜੁੜਨਗੇ ਰਿਮਾਂਸ਼ੂ ਗਾਬਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਦੱਸਾਂਗੇ ਕਿ Sunil Jakhar ਨੇ ਆਪਣੇ ਦਿਲ ਦੀਆਂ ਗੱਲਾਂ ਦੇ ਵਿੱਚ ਜਿੱਥੇ ਬੇਅਦਬੀ ਦਾ ਮਾਮਲਾ ਚੁੱਕਿਆ ਹੈ, ਬੇਅਦਬੀ ਦੇ ਮਾਮਲੇ ਦੀ ਉਹਨਾਂ ਨੇ ਕਿਹਾ ਕਿ ਇਨਸਾਫ ਮਿਲਣਾ ਚਾਹੀਦਾ ਹੈ ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਨੇ। ਮੇਰੇ ਨਾਲ ਰਿਮਾਂਸ਼ੂ ਗਾਬਾ ਜੁੜੇ ਨੇ। ਰਿਮਾਂਸ਼ੂ, ਬਹੁਤ ਵੱਡੀ ਸਟੇਟਮੈਂਟ Sunil Jakhar ਦੇ ਵੱਲੋਂ ਦੇ ਦਿੱਤੀ ਗਈ ਹੈ ਔਰ ਸਲਾਹ ਵੀ ਦੇ ਦਿੱਤੀ ਗਈ ਹੈ ਕੇਂਦਰ ਸਰਕਾਰ ਨੂੰ। ਸੋ ਆਉਣ ਵਾਲੇ ਟਾਈਮ ਦੇ ਉੱਤੇ ਪੰਜਾਬ ਭਾਜਪਾ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣ ਸਕਦਾ ਹੈ?
ਔਰ ਦੇਖੋ, ਇਹ ਚੀਜ਼ ਤਾਂ ਕਲੀਅਰ ਹੋ ਗਈ ਹੈ ਕਿ Sunil Jakhar ਨੇ ਬੀਜੇਪੀ ਦੀ ਟੌਪ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਇਹ ਕਹਿ ਦਿੱਤਾ ਹੈ ਕਿ ਉਹ ਪ੍ਰਧਾਨਗੀ ਤੋਂ ਲੱਥਣਾ ਚਾਹੁੰਦੇ ਨੇ, ਤਾਂ ਉਹ ਜਿਹੜੇ ਵੀ ਪ੍ਰਧਾਨ ਨਵਾਂ ਬਣੇਗਾ, ਇਹ ਵੀ ਉਹਨਾਂ ਨੇ ਟੌਪ ਲੀਡਰਸ਼ਿਪ ਨੂੰ ਕਹਿ ਦਿੱਤਾ ਕਿ ਤੁਸੀਂ ਉਹਨੂੰ ਪੂਰੀ ਅਥਾਰਟੀ ਤੇ ਪੂਰੀ ਆਟੋਨਮੀ, ਯਾਨੀ ਕਿ ਪੂਰੀ ਤਾਕਤ ਦੇਣਾ ਜਿਹੜਾ ਵੀ ਨਵਾਂ ਪ੍ਰਧਾਨ ਬਣੇਗਾ। ਦੋ ਫੈਕਟਰ ਨੇ ਇੱਥੇ, ਇੱਕ ਤਾਂ ਉਹ ਕਹਿ ਚੁੱਕੇ ਨੇ ਕਿ ਮੈਂ ਪ੍ਰਧਾਨਗੀ ਤੋਂ ਉਤਰ ਹੀ ਰਿਹਾ, ਔਰ ਦੂਜਾ ਉਹ ਕਹਿ ਰਹੇ ਨੇ ਕਿ ਜਿਹੜੇ ਨਵੇਂ ਪ੍ਰਧਾਨ ਨੂੰ ਬਣਾਓਗੇ ਉਹਦੇ ਪ੍ਰਤੀ ਉਹਨਾਂ ਨੇ ਸਲਾਹ ਵੀ ਦੇ ਦਿੱਤੀ ਕਿ ਤੁਹਾਨੂੰ ਅਥਾਰਟੀ ਤੇ ਉਹਨੂੰ ਪਾਵਰ ਦੇਣੀ ਪੈਣੀ ਹੈ। ਇਹਦਾ ਮਤਲਬ ਉਹਨਾਂ ਨੇ ਨਾਰਾਜ਼ਗੀ ਜਤਾਈ ਹੈ ਕਿ ਜਿੰਨੀ ਦੇਰ ਮੈਂ ਪ੍ਰਧਾਨ ਰਿਹਾ ਮੇਰੇ ਕੋਲ ਆਟੋਨਮੀ ਤੇ ਮੇਰੇ ਕੋਲ ਅਥਾਰਟੀ ਨਹੀਂ ਸੀਗੀ। ਔਰ ਟੌਪ ਲੀਡਰਸ਼ਿਪ ਦੇ ਵਿੱਚ ਇੱਥੇ ਜੋ ਅਖਬਾਰ ਦੇ ਮੁਤਾਬਕ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਨੂੰ ਸਿੱਧਾ Sunil Jakhar ਨੇ ਸਲਾਹ ਦੇ ਦਿੱਤੀ ਹੈ। ਔਰ ਇੰਨਾ ਹੀ ਨਹੀਂ, ਨਵੀਨ, Sunil Jakhar ਦੇ ਇਹ ਵੀ ਸ਼ਬਦ ਛਪੇ ਹੋਏ ਨੇ ਕਿ ਉਹਨਾਂ ਨੇ ਮੋਦੀ ਔਰ ਅਮਿਤ ਸ਼ਾਹ ਨੂੰ ਇਹ ਕਿਹਾ ਕਿ ਪੰਜਾਬ ਪ੍ਰਤੀ ਨਜ਼ਰੀਆ ਬਦਲੋ, ਨਜ਼ਾਰੇ ਆਪੇ ਬਦਲ ਜਾਣਗੇ। ਇਹ ਬਹੁਤ ਵੱਡੀ ਗੱਲ ਹੈ। ਅਮਿਤ ਸ਼ਾਹ ਔਰ ਮੋਦੀ ਦੇ ਅੱਗੇ ਇਸ ਤਰ੍ਹਾਂ ਦੀ ਗੱਲ ਕਰਨ ਤੋਂ ਹਰ ਬੰਦਾ ਜਿਹੜਾ ਬੀਜੇਪੀ ਦਾ ਉਹ ਥੋੜਾ ਜਿਹਾ ਗੁਰੇਜ਼ ਕਰਦਾ ਹੈ, ਥੋੜਾ ਜਿਹਾ ਉਹਨੂੰ ਇਹ ਰਹਿੰਦਾ ਹੈ ਕਿ ਇਹ ਇੱਥੇ ਵੱਡੇ ਨੇਤਾ ਨੇ, ਉਹਨਾਂ ਦੇ ਅੱਗੇ ਇੰਨੀ ਖੁੱਲ੍ਹ ਕੇ ਗੱਲ ਕਿਵੇਂ ਕਰਾਂਗੇ। ਤਾਂ ਜੋ ਅਖਬਾਰ ਦੇ ਮੁਤਾਬਕ ਜੋ ਦਾਅਵਾ ਕੀਤਾ ਜਾ ਰਿਹਾ ਕਿ Sunil Jakhar ਨੇ ਬੇਝਿਜਕ ਹੋ ਕੇ ਬੜੀ ਦਲੇਰੀ ਦੇ ਨਾਲ ਇਹ ਗੱਲ ਜਿਹੜੀ ਹੈ ਅਮਿਤ ਸ਼ਾਹ ਔਰ ਨਰਿੰਦਰ ਮੋਦੀ ਨੂੰ ਬੋਲ ਦਿੱਤੀ ਹੈ ਕਿ ਨਜ਼ਾਰੇ ਬਦਲ ਜਾਣਗੇ ਜੇ ਤੁਸੀਂ ਆਪਣਾ ਨਜ਼ਰੀਆ ਪੰਜਾਬ ਦੇ ਪ੍ਰਤੀ ਬਦਲ ਦੋਗੇ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਫੈਕਟਰਸ ਨੇ ਜਿਹੜੇ Sunil Jakhar ਨੇ ਟੌਪ ਲੀਡਰਸ਼ਿਪ ਨੂੰ ਕਨਵੇ ਕੀਤੇ ਨੇ, ਜਿਹਦੇ ਵਿੱਚ ਇਹ ਆ ਰਿਹਾ ਕਿ ਜਦੋਂ ਫਾਰਮਰ ਦੇ ਇਸ਼ੂਜ਼ ਜਿਹੜੇ ਨੇ ਉਹ ਸੋਲਵ ਨਹੀਂ ਕੀਤੇ ਜਾ ਰਹੇ, ਜਦੋਂ ਕੇਂਦਰ ਸਰਕਾਰ ਦੇ ਮੰਤਰੀਆਂ ਦੀ, ਸੀਐਮ ਦੀ ਔਰ ਕਿਸਾਨ ਨੇਤਾਵਾਂ ਦੀ ਮੀਟਿੰਗ ਹੁੰਦੀ ਸੀਗੀ, ਉਹਦੇ ਬਾਰੇ ਵੀ Sunil Jakhar ਨੂੰ ਨਹੀਂ ਪਤਾ ਹੁੰਦਾ ਸੀਗਾ। ਇਹ ਵੀ Sunil Jakhar ਨੇ ਆਬਜੈਕਸ਼ਨ ਕਰ ਦਿੱਤੀ ਹੋਈ ਹੈ। ਬਾਰ-ਬਾਰ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪਰੋਲ ਤੇ ਛੱਡਿਆ ਜਾ ਰਿਹਾ। ਇਹਨੂੰ ਲੈ ਕੇ ਵੀ ਜਿਹੜਾ Sunil Jakhar ਨਾਰਾਜ਼ ਦਿਖਾਈ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਮੈਂ ਲੋਕਾਂ ਦੇ ਵਿੱਚ ਆਪਾਂ ਜਾਣਾ ਤੇ ਲੋਕਾਂ ਨੂੰ ਜਵਾਬ ਦੇਣਾ ਬੜਾ ਔਖਾ ਹੋ ਜਾਂਦਾ।
ਬਿਲਕੁਲ।
ਉਸ ਤੋਂ ਬਾਅਦ ਜਦੋਂ ਰਵਨੀਤ ਬਿੱਟੂ ਨੂੰ ਮੰਤਰੀ ਬਣਾਇਆ ਗਿਆ, ਇਹ ਵੀ ਨਾਰਾਜ਼ਗੀ ਜਿਹੜੀ ਹੈ Sunil Jakhar ਦੇ ਵਿੱਚ ਕਿਤੇ ਨਾ ਕਿਤੇ ਹੈਗੀ ਹੈ ਕਿ ਬੀਜੇਪੀ ਪ੍ਰਧਾਨ ਤੋਂ, ਪੰਜਾਬ ਦੇ ਬੀਜੇਪੀ ਪ੍ਰਧਾਨ ਤੋਂ ਨਹੀਂ ਪੁੱਛਿਆ ਗਿਆ ਕਿ ਕਿਹਨੂੰ ਜਿਹੜਾ ਮੰਤਰੀ ਬਣਾਇਆ ਜਾਵੇ, ਕਿਉਂਕਿ ਨਾਮਾਂ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਨਾਲ ਕਹਿ ਰਹੇ ਨੇ ਕਿ ਸਤਨਾਮ ਸਿੰਘ ਸੰਧੂ, ਮਨਪ੍ਰੀਤ ਸਿੰਘ ਬਾਦਲ, ਰਾਣਾ ਗੁਰਮੀਤ ਸੋਢੀ ਦਾ ਨਾਮ ਚੱਲ ਰਿਹਾ ਸੀਗਾ। ਉੱਥੇ ਫਿਰ Sunil Jakhar ਨਾਰਾਜ਼ ਹੋ ਜਾਂਦੇ ਨੇ ਕਿ ਉਹ ਸਿੱਖ ਨਹੀਂ ਹੈਗੇ, ਸ਼ਾਇਦ ਇਸ ਕਰਕੇ ਉਹਨਾਂ ਦਾ ਵੀ ਨਾਮ ਜਿਹੜਾ ਨਹੀਂ ਚੱਲਿਆ, ਕਿਉਂਕਿ ਰਵਨੀਤ ਬਿੱਟੂ ਵੀ ਤਾਂ ਹਾਰੇ ਹੋਏ ਨੂੰ ਹੀ ਉਹਨਾਂ ਨੇ ਮੰਤਰੀ ਬਣਾਇਆ ਸੀਗਾ।
ਬਿਲਕੁਲ।
ਤਾਂ Sunil Jakhar ਨੂੰ ਇਹ ਵੀ ਨਾਰਾਜ਼ਗੀ ਕਿਤੇ ਨਾ ਕਿਤੇ ਹੈਗੀ ਹੈ ਕਿ ਕਾਂਗਰਸ ਵੇਲੇ ਵੀ ਉਹਨਾਂ ਨੂੰ ਸਿੱਖ ਹੋਣ ਦੀ ਵਜ੍ਹਾ ਦੇ ਨਾਲ ਸੀਐਮ ਨਹੀਂ ਬਣਨ ਦਿੱਤਾ ਗਿਆ ਸੀਗਾ, ਸਿੱਖ ਨਾ ਹੋਣ ਦੀ ਵਜ੍ਹਾ ਨਾਲ, ਔਰ ਇੱਥੇ ਵੀ ਸ਼ਾਇਦ ਇਹਨਾਂ ਨੂੰ ਇਸੇ ਗੱਲੋਂ ਪਿੱਛੇ ਰੱਖਿਆ ਜਾ ਰਿਹਾ ਕਿ ਇਹ ਸਿੱਖ ਨਹੀਂ ਹੈਗੇ। ਇਸ ਗੱਲ ਦੀ ਵੀ ਇਹਨਾਂ ਦੇ ਵਿੱਚ ਨਾਰਾਜ਼ਗੀ ਹੈ। ਦੂਜੀ ਨਾਰਾਜ਼ਗੀ ਇਹਨਾਂ ਨੇ ਇਹ ਵੀ ਜਤਾਈ ਹੈ ਕਿ ਜੇ ਮੰਤਰੀ ਕੋਈ ਬਣਾਇਆ ਜਾ ਰਿਹਾ ਤੇ ਸੂਬਾ ਪ੍ਰਧਾਨ ਨੂੰ ਜ਼ਰੂਰ ਪੁੱਛ ਲੈਣਾ ਚਾਹੀਦਾ ਸੀਗਾ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਫੈਕਟਰਸ ਨੇ।
ਹੂੰ
ਹਰਿਆਣਾ ਦੀ ਵਿਧਾਨ ਸਭਾ ਦੇ ਲਈ 10 ਏਕੜ ਚੰਡੀਗੜ੍ਹ ਦੇ ਵਿੱਚ ਜ਼ਮੀਨ ਦੇਣਾ, ਇਹਨੂੰ ਲੈ ਕੇ ਵੀ Sunil Jakhar ਕਿਤੇ ਨਾ ਕਿਤੇ ਨਾਰਾਜ਼ਗੀ ਜਤਾ ਰਹੇ ਨੇ। ਬੀਬੀਐਮਬੀ ਦੇ ਵਿੱਚ ਪੰਜਾਬ ਦੇ ਮੈਂਬਰਾਂ ਦੀ ਕਟੌਤੀ ਕਰਨਾ, ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਹਿੱਸੇ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਕਟੌਤੀ ਕਰਨਾ, ਸੈਂਟਰ ਪੂਲ ਦੇ ਅਫਸਰਾਂ ਦੀ ਵਿੱਚ ਵਾਧਾ ਕਰਨਾ, ਇਹ ਸਾਰੇ ਤਮਾਮ ਜਿਹੜੇ ਪਹਿਲੂ ਨੇ ਇਹਨਾਂ ਨੂੰ ਦਿਲ ਦੇ ਅੰਦਰ ਦਬਾਈ ਬੈਠੇ ਸੀਗੇ Sunil Jakhar. ਔਰ ਉਹਨਾਂ ਨੇ ਹੌਲੀ ਹੌਲੀ ਹੁਣ ਜਿਹੜਾ ਕੱਢਣੇ ਬਾਹਰ ਸ਼ੁਰੂ ਕੀਤੇ ਨੇ। ਇਹ ਉਹਨਾਂ ਦੇ ਆਸ-ਪਾਸ ਜਿਹੜੇ Sunil Jakhar ਦੇ ਆਸ-ਪਾਸ ਦੇ ਲੋਕ ਨੇ, ਇਹ ਦਾਅਵਾ ਕਰ ਰਹੇ ਨੇ ਕਿ ਇਹਨਾਂ ਗੱਲਾਂ ਤੋਂ ਨਾਰਾਜ਼ ਨੇ। ਔਰ ਦੂਜੀ ਗੱਲ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਦੱਸੀ ਸੀਗੀ ਕਿ ਜਿਹੜੀ ਗੱਲ 1 to 1 face to face Amit Shah ਔਰ ਨਰਿੰਦਰ ਮੋਦੀ ਨੂੰ ਬੋਲੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਪ੍ਰਧਾਨਗੀ ਤੋਂ ਲੱਥਣਾ ਚਾਹੁੰਦਾ ਵਾਂ, ਔਰ ਜਿਹੜੇ ਨੂੰ ਵੀ ਤੁਸੀਂ ਨਵਾਂ ਪ੍ਰਧਾਨ ਬਣਾਓਗੇ, ਜਿਸ ਨੂੰ ਵੀ, ਉਹਨੂੰ ਤੁਸੀਂ ਪੂਰੀ ਤਾਕਤ, ਪੂਰੀ ਸ਼ਕਤੀ ਦਿਓ ਤਾਂ ਕਿ ਉਹ ਪੰਜਾਬ ਦੇ ਲਈ, ਪੰਜਾਬ ਬੀਜੇਪੀ ਦੇ ਲਈ ਬਿਹਤਰੀ ਦਾ ਕੰਮ ਕਰ ਸਕੇ।
ਹੂੰ
ਔਰ ਮੈਂ ਫਿਰ ਉਹ ਸ਼ਬਦ ਦੁਹਰਾ ਰਿਹਾ ਕਿ Sunil Jakhar ਨੇ ਨਰਿੰਦਰ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਹਨਾਂ ਤੱਕ ਕਹਿ ਦਿੱਤਾ ਕਿ ਪੰਜਾਬ ਪ੍ਰਤੀ ਨਜ਼ਰੀਆ ਬਦਲੋ, ਨਜ਼ਾਰੇ ਆਪੇ ਬਦਲ ਜਾਣਗੇ।
ਹੂੰ ਜੀ ਜੀ।
ਤਾਂ ਇਹ ਬੜੀ ਮਹੱਤਵਪੂਰਨ, ਬੜੀ ਦਲੇਰੀ ਵਾਲੀ ਗੱਲ ਹੈ ਕਿ ਜੇ Sunil Jakhar ਨੇ ਇਸ ਤਰ੍ਹਾਂ ਦੀ ਗੱਲ ਟੌਪ ਲੀਡਰਸ਼ਿਪ ਨੂੰ, ਬੀਜੇਪੀ ਦੀ ਟੌਪ ਲੀਡਰਸ਼ਿਪ ਨੂੰ ਕਰ ਦਿੱਤੀ ਔਰ ਇੰਨੇ ਤਾਕਤਵਰ ਨੇਤਾਵਾਂ ਦੇ ਅੱਗੇ ਬੇਧੜਕ ਹੋ ਕੇ ਜੇ ਉਹ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ, ਤੇ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡੀ ਸਿਆਸੀ ਘਟਨਾ ਇਹਨੂੰ ਆਪਾਂ ਪੰਜਾਬ ਦੇ ਤੌਰ ਤੇ ਦੇਖਾਂਗੇ। ਔਰ ਇਹ ਵੀ ਗੱਲ ਫਿਰ ਕਨਫਰਮ ਹੀ ਹੈ ਕਿ Sunil Jakhar ਹੁਣ ਪ੍ਰਧਾਨਗੀ ਤੇ ਰਹਿਣਾ ਨਹੀਂ ਚਾਹੁੰਦੇ। ਹੁਣ ਇੰਤਜ਼ਾਰ ਟੌਪ ਲੀਡਰਸ਼ਿਪ ਦਾ ਜਾਂ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਦਾ ਕੀਤਾ ਜਾ ਰਿਹਾ ਕਿ ਉਹ ਇਹਨਾਂ ਦੇ ਅਸਤੀਫੇ ਨੂੰ ਜਾਂ ਇਹਨਾਂ ਦਾ ਜੋ ਡਿਸੀਜਨ ਹੈ ਇਹਨੂੰ ਐਕਸੈਪਟ ਕਰਦੇ ਨੇ ਔਰ ਕਦੋਂ ਉਹ ਨਵਾਂ ਪ੍ਰਧਾਨ ਲਾਉਂਦੇ ਨੇ ਜਾਂ ਇਹਨਾਂ ਨੂੰ ਹੀ ਮਨਾਉਣਗੇ। ਨਵੀਨ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਇਹ ਸੀ ਸਾਡੇ ਸਹਿਯੋਗੀ ਰਿਮਾਂਸ਼ੂ ਗਾਬਾ, ਜਿਨ੍ਹਾਂ ਨੇ ਦੱਸਿਆ ਕਿ Sunil Jakhar ਦੀਆਂ ਜਿਹੜੀਆਂ ਨਾਰਾਜ਼ਗੀਆਂ ਨੇ ਉਹ ਜੱਗ ਜ਼ਾਹਿਰ ਸੀ ਔਰ ਹੁਣ ਉਹਨਾਂ ਨੇ ਆਪਣੀ ਲੀਡਰਸ਼ਿਪ ਨੂੰ ਵੀ ਆਪਣੀਆਂ ਸਾਰੀਆਂ ਨਾਰਾਜ਼ਗੀਆਂ, ਗਿਲੇ ਸ਼ਿਕਵੇ ਜਿਹੜੇ ਨੇ ਔਰ ਉਹਨਾਂ ਦੇ ਦਿਲ ਦੇ ਵਿੱਚ ਕਈ ਸਵਾਲ ਐਸੇ ਸੀ ਜੋ ਪੰਜਾਬ ਦੇ ਲਈ ਚਾਹੀਦੇ ਸੀ, ਉਹ ਕੰਮ ਹੋਣੇ ਚਾਹੀਦੇ ਸੀ, ਉਹਨਾਂ ਦੇ ਸਾਰਿਆਂ ਦੇ ਜ਼ਿਕਰ ਕਰ ਦਿੱਤੇ ਨੇ। ਔਰ ਇਸ ਤੋਂ ਬਾਅਦ ਹੁਣ ਵੱਡੀ ਸਟੇਟਮੈਂਟ ਇਹ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਭਾਜਪਾ ਦੇ ਪ੍ਰਧਾਨ ਨਹੀਂ ਬਣੇ ਰਹਿਣਾ ਚਾਹੁੰਦੇ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦਾ ਹਰੇਕ ਥਾਂ ਦੇ ਉੱਤੇ ਉਹਨਾਂ ਨੂੰ ਜਦੋਂ ਵੀ ਕੋਈ ਲੀਡਰਸ਼ਿਪ ਦੇ ਵੱਲੋਂ ਵੱਡੇ ਫੈਸਲੇ ਪੰਜਾਬ ਦੇ ਲਈ ਲਏ ਗਏ ਨੇ, ਉਹਨਾਂ ਥਾਵਾਂ ਦੇ ਉੱਤੇ Sunil Jakhar ਨੂੰ ਇਨਫੋਰਮ ਨਹੀਂ ਕੀਤਾ ਗਿਆ, Sunil Jakhar ਦੀ ਸਲਾਹ ਨਹੀਂ ਲਿੱਤੀ ਗਈ, ਜਿਸ ਤੋਂ ਬਾਅਦ Sunil Jakhar ਨਾਰਾਜ਼ ਨਜ਼ਰ ਆਏ ਸੀ। ਔਰ ਹੁਣ Sunil Jakhar ਨੇ ਕੁਝ ਇਹ ਚੀਜ਼ਾਂ ਦੱਸੀਆਂ ਨੇ ਕਿ ਜਿਨ੍ਹਾਂ ਦੇ ਪ੍ਰਤੀ ਜੇਕਰ ਪੰਜਾਬ ਦੇ ਵਿੱਚ ਭਾਜਪਾ ਚੰਗਾ ਕੰਮ ਕਰਨਾ ਚਾਹੁੰਦੀ ਹੈ, ਪੰਜਾਬ ਦੇ ਲੋਕਾਂ ਨੂੰ ਆਪਣੇ ਨਾਲ ਚਲਾਉਣਾ ਚਾਹੁੰਦੀ ਹੈ, ਤੇ ਪੰਜਾਬ ਦੇ ਲੋਕਾਂ ਦੇ ਲਈ ਪੰਜਾਬ ਦੇ ਪ੍ਰਤੀ ਨਜ਼ਰੀਆ ਬਦਲਣ ਦੀ ਲੋੜ ਹੈ, ਨਜ਼ਾਰੇ ਖੁਦ ਬਦਲ ਜਾਣਗੇ। Sunil Jakhar ਦੇ ਵੱਲੋਂ ਇਹ ਕਿਹਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਬਾਰ-ਬਾਰ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦੇਣਾ। ਉਹਨਾਂ ਨੇ ਕਿਹਾ ਕਿ ਸਾਨੂੰ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਗੱਲਾਂ ਦਾ ਜਵਾਬ ਦੇਣਾ ਔਖਾ ਹੋ ਜਾਂਦਾ ਹੈ। 2015 ਦੇ ਵਿੱਚ ਬੇਅਦਬੀ ਮਾਮਲੇ ਦੀ ਉਹਨਾਂ ਨੇ ਗੱਲ ਕੀਤੀ ਹੈ। ਉਸ ਤੋਂ ਇਲਾਵਾ ਕਿਸਾਨਾਂ ਦੀ ਗੱਲ ਕੀਤੀ ਹੈ ਕਿ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹਦੇ ਉੱਤੇ ਸਰਕਾਰ ਨੂੰ ਉਸ ਹਿਸਾਬ ਦੇ ਨਾਲ ਚੱਲਣਾ ਚਾਹੀਦਾ। ਸੋ ਬੜੀਆਂ ਖੁੱਲ੍ਹ ਕੇ ਗੱਲਾਂ ਜਿਹੜੀਆਂ ਨੇ Sunil Jakhar ਨੇ ਕੇਂਦਰ ਸਰਕਾਰ ਦੇ ਅੱਗੇ, ਭਾਜਪਾ ਦੀ ਲੀਡਰਸ਼ਿਪ ਦੇ ਅੱਗੇ ਰੱਖ ਦਿੱਤੀਆਂ ਨੇ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਭਾਜਪਾ ਦੇ ਵਿੱਚ ਕਿਸ ਤਰੀਕੇ ਦੇ ਫੇਰਬਦਲ ਹੁੰਦੇ ਨੇ ਜਾਂ ਫਿਰ Sunil Jakhar ਦੀਆਂ ਗੱਲਾਂ ਜਿਹੜੀਆਂ ਨੇ ਉਹ ਕੇਂਦਰ ਉਹਨਾਂ ਤੇ ਗੌਰ ਕਰਕੇ ਪੰਜਾਬ ਦੇ ਵਿੱਚ ਉਸ ਤਰੀਕੇ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰੇਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।